ਕੋਈ ਤਰਪਾਲ ਹੈਗੀ ਨਾ ਗੱਲ ਨਾ ਬਾਤ ਮੈਂ ਗਈ।
ਮੈਂ ਮੈਂ ਕਿਹਾ ਮੈਂ ਹੁਣੇ ਆਉਂਦਾ, ਹੁਣੇ ਆਉਂਦਾ, ਹੁਣੇ ਆਉਂਦਾ, ਆਉਂਦਾ ਮੈਂ।
ਮੇਰਾ ਭਰਾ ਤੇ ਦਿਨ ਪਹਿਲੇ ਦਿਨੋਂ ਮਰਿਆ।
ਨਾ ਨਾ ਨਾ, ਕੋਈ ਨਹੀਂ, ਕੋਈ ਨਹੀਂ,
ਉਹਦਾ ਤੈਨੂੰ ਕਤਲ ਹੋਇਆ, ਮੈਨੂੰ ਖਰਾ ਮੈਨੂੰ ਨਹੀਂ ਜਾਂ ਕੋਈ ਵੀ ਦਰੇ ਕੋਈ।
ਮੈਂ ਉੱਥੇ ਹੁੰਦਾ, ਘਰ ਆਉਣਾ, ਘਰ ਤੇ ਹੋ ਗਏ, ਮੈਂ ਆ ਗਿਆ, ਹੁਣੇ ਆ ਗਿਆ ਮੈਂ।
ਆ ਦੋ ਮਿੰਟ ਭਰਜਾਈ ਕਰ।
ਮੇਰਾ ਘਰ ਸਾਰਾ ਹੀ ਡੁੱਬ ਗਿਆ ਸੀ।
ਨਹੀਂ ਨਹੀਂ ਨਹੀਂ। ਹੂੰ ਸਾਰਾ ਬਹਿ ਗਿਆ। ਹੂੰ ਹੂੰ ਬਹਿ ਗਏ ਸਾਰੇ। ਵੇਖਣਾ ਕੀ, ਪਾਣੀ ਨੇ ਸਤਿਆਨਾਸ਼ ਕਰਤਾ। ਕੋਈ ਨਹੀਂ, ਆਪਾਂ ਕਰਾਵਾਂਗੇ ਸਾਰੀ ਮਦਦ ਕਰਾਓ। ਉਹ ਦਵਾਈ ਦੇ ਦੇ ਤੂੰ, ਪੈਰਾਂ ਤੇ ਦਵਾਈ ਲਾਉਣੀ ਹੈ ਤੂੰ, ਸਾਰੇ ਬੱਚਿਆਂ ਦੇ ਵੀ ਆਪਣੇ ਵੀ। ਹਾਂ, ਪੈਰ ਖਰਾਬ ਹੋਈ ਜਾਂਦੇ ਆ। ਹਾਂ,
ਕਰੈਕ ਹੋ ਗਏ ਪੱਕੇ।
ਕੀ ਹਾਲ ਜੇ, ਠੀਕ ਹੋ?
ਫੇਰ ਮੈਡਮ ਨੂੰ ਕਹਿ ਕੇ ਤੇ ਫੇਰ ਦਵਾਈ ਮੰਗਾਈ ਆ। ਪਿੱਛੋਂ ਆਉਂਦੀ ਪ੍ਰਸ਼ਾਸਨ ਵੱਲੋਂ ਸਹੂਲਤ, ਬੰਦੇ ਖਾ ਜਾਂਦੇ ਅੱਗੇ।
ਕੀ ਇੱਥੇ ਕਰੋ?
ਗੁਰਨਾਮ ਅੱਗੇ ਲੱਗਾ ਤਾਂ ਹੈਗਾ, ਪਰ ਗਲਤ ਕਰਨ ਡਿਆ। ਆਹ ਵੇਖੋ ਪਿੱਛੇ ਸਾਰਾ, ਆਹ ਵੇਖੋ, ਆਹ ਕੰਧਾਂ ਬਹਿ ਗਈਆਂ।
ਹੂੰ ਹੂੰ ਬਹਿ ਗਿਆ ਸਾਰਾ ਹੀ, ਥੱਲਿਓ ਪਾੜ ਗਿਆ।
ਨਾਲੇ ਮਿੱਟੀ ਪਾਈ ਡਾਂਡੀ ਲੱਥ ਗਈ, ਸਾਰੇ ਚੀਜ਼ਾਂ ਬਹਿ ਗਈਆਂ ਅੰਦਰ। ਵੇਖੋ ਪਾਣੀ ਨਹੀਂ ਨਹੀਂ ਸਮਾਨ
ਹੁਣ ਅੰਦਰ ਨਾ ਵੜਿਓ ਇਹਦੇ, ਇਹ ਕੁੜੀ ਆ ਵਾਪਸ।
ਕੋਈ ਪਤਾ ਨਹੀਂ ਹੈਗਾ ਮਗਰ
ਆਹੋ ਭੈਣ ਜੀ, ਏਡੇ ਥੱਲੇ ਆ ਜਾਊ।
ਭਾਜੀ, ਮਗਰ ਪਾਣੀ ਦੀ ਛੋਟ ਬੜੀ ਵੱਜਦੀ ਨਾ ਸਿੱਧੀ ਆ ਜੇ ਤਾਂ ਕਰਕੇ।
ਹੂੰ
ਸੋਫੇ ਤੱਕ।
ਕਿੱਦਾਂ, ਠੀਕ ਆ? ਘਬਰਾਉਣਾ ਨਹੀਂ, ਥੋੜਾ ਮੀਂਹ ਹਟ ਲੈਣ ਦੋ, ਪਾਣੀ ਪੂਣੀ ਲੱਥ ਲੈਣ ਦੋ, ਫੇਰ ਸਰਕਾਰ ਆਊਗੀ, ਅਫਸਰ ਆਉਣਗੇ, ਕੋਈ ਨਹੀਂ, ਤੁਹਾਡੀ ਮਦਦ ਕਰਾਵਾਂਗੇ, ਕੋਈ ਗੱਲ ਨਹੀਂ।
ਹਾਂਜੀ, ਸਾਡੀ ਮਦਦ ਵੇਖੋ, ਆਹ ਕਣਕ ਦੇ ਮਹਾਰਾਜ ਜਿਹੜੀ ਭਿੱਜੀ ਕਣਕ
ਤਾਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਤੇ ਸੰਸਦ ਮੈਂਬਰ ਗਿੱਲ ਪਹੁੰਚੇ ਇਹਨਾਂ ਪਰਿਵਾਰਾਂ ਦੀ ਬਾਂਹ ਫੜਨ ਵਾਸਤੇ।
ਨਹੀਂ ਨਹੀਂ ਕੋਈ ਨਹੀਂ ਨਹੀਂ ਕੋਈ ਨਹੀਂ, ਤੁਹਾਡੀ ਬਾਂਹ ਫੜਾਂਗੇ। ਹਾਂ, ਤੇ ਜਿੱਦਣ ਅਫਸਰ ਆਉਣਗੇ ਮੈਂ ਗੁਰਨਾਮ ਨੂੰ ਦੱਸੂਗਾ, ਆਪਣੀਆਂ ਚੀਜ਼ਾਂ ਲਿਖਾ ਦੇਣੀਆਂ ਸਾਰੀਆਂ, ਠੀਕ ਆ? ਹਾਂ, ਕੋਈ ਨਹੀਂ, ਕਰਾਂਗੇ ਮਦਦ ਕਰ। ਹਾਂ, ਠੀਕ,
ਧਾਲੀਵਾਲ ਸਾਹਿਬ, ਅੱਜ ਪਿੰਡਾਂ ਵਿੱਚ ਪਹੁੰਚੇ ਆ, ਬੇਹੱਦ ਦੁਖਦਾਈ।
ਦੇਖ ਲਓ। ਹਾਂ, ਉਹ ਦੇਖੋ ਕੰਧਾਂ ਪਾੜ ਕੇ ਪਾਣੀ ਲਾ। ਹੂੰ ਹੂੰ ਤੁਹਾਡਾ ਭੈਣ ਜੀ ਤੁਹਾਡਾ, ਓਹੋ, ਕਿੰਨੇ ਬੱਚੇ ਆਪਣੇ? ਪੰਜ ਬੱਚੇ। ਵੱਡੇ ਆ, ਬੇਟੇ ਆ, ਕੀ ਆ? ਅੱਛਾ, ਤੇ ਤੁਹਾਡੇ ਘਰ ਵਾਲਾ ਕੀ ਕਰਦਾ? ਕਿੱਥੇ ਤੁਸੀਂ ਜੇ? ਮਾੜੀ ਗੱਲ ਹੋਈ ਆ ਬੜੀ, ਹੈਂ, ਪਰ ਕੁਦਰਤ ਹੈਂ। ਆ ਨਹੀਂ ਨਹੀਂ, ਕੋਈ ਨਹੀਂ, ਇਹ ਅੱਜ ਜਦੋਂ ਹਟ ਜਾਂਦਾ ਮੀਂਹ, ਉਸ ਤੋਂ ਬਾਅਦ ਫਿਰ ਅਫਸਰ ਆਉਣਗੇ, ਤੁਸੀਂ ਸਾਰਾ ਆਪਣਾ ਲਿਖਾਉਣਾ, ਮੈਂ ਮੈਂ ਤੁਹਾਡੀ ਮਦਦ ਕਰੂੰਗਾ, ਕੋਈ ਗੱਲ ਠੀਕ ਹੈ ਨਾ? ਹੁਣ ਕਿੱਥੇ ਬੱਚੇ ਕਿੱਥੇ ਸੌਂਦੇ ਹੋ?
ਬੱਚੇ ਉਹ ਗੁਰਦੁਆਰੇ ਅਸੀਂ ਗਏ।
ਗੁਰਦੁਆਰੇ?
ਗੁਰਦੁਆਰੇ।
ਇੱਥੇ ਰਹਿਣ ਲਈ ਜਗ੍ਹਾ ਨਹੀਂ ਹੈਗੀ, ਲਾਤਰ ਪੈ ਆਈ।
ਚੰਗੀ ਜੇ ਰਹੀ ਤੇ ਭਿੱਜ ਭਿੱਜ ਕੇ ਹੁਣ ਅਸੀਂ ਗੁਰਦੁਆਰੇ।
ਤਰਪਾਲਾਂ ਮਾੜੀਆਂ ਜੇ ਪਾ ਵੀ ਦੇ ਤੇ ਉਹ ਵਾਲ ਬਣ ਬੁਣ ਜਾਂਦੀਆਂ।
ਹੂੰ ਹੂੰ
ਤਰਪਾਲਾਂ ਮਿਲ ਜਾਣ ਕੋਈ ਤੰਬੂ ਤੰਬੂ ਸਾਨੂੰ ਚੰਗੇ।
ਮਿਲ ਜਾਣਗੇ ਤੁਹਾਨੂੰ ਤਰਪਾਲਾਂ ਤਾਂ ਨੇ।
ਉਹ ਆ ਲਿਆਂਦੀ ਤਰਪਾਲਾਂ ਤੇ ਉਹਦੇ
ਬਸ ਲੱਗਿਆ ਕਰਨ ਵੀ ਤਰਪਾਲ ਤੂੰ ਸਾਨੂੰ ਮਿਲ ਜੇ, ਤਰਪਾਲ ਨਾ ਕਰ ਲਈ।
ਨਹੀਂ, ਇੱਥੇ ਕੀ ਕੋਈ ਕਮਰਾ ਕੀ ਹੈ?
ਘਰ ਹਨ, ਕਮਰੇ ਛੰਨਾ ਹਨ, ਛੰਨਾ ਹਨ।
ਇੱਥੇ ਛੰਨਾ ਹਨ ਸਾਡੀਆਂ, ਸਾਰਾ ਸਮਾਨ ਰੁੜ ਗਿਆ।
ਰੇਟ ਰੋੜਾ ਲਾਇਆ ਸੀ ਨਾਲ, ਉਹ ਵੀ ਰੇਟ ਡੁੱਬਿਆ, ਬਾਕੀ ਸਮਾਨ ਸਮੂਨ ਰੁੜ ਗਿਆ, ਦਾਣੇ ਦੂਣੇ ਵੀ ਹੈਗੇ ਹਨ, ਉਹ ਵੀ ਖਰਾਬ ਹੋ ਗਏ ਨੇ, ਅੱਧੇ ਵੱਜੇ ਬਜੇ ਨੇ, ਝੂਠ ਨਹੀਂ ਬੋਲਣਾ।
ਹੂੰ ਹੂੰ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮਦਦ ਕਰਾਂਗੇ, ਕੋਈ ਗੱਲ ਨਹੀਂ।
ਘਰ ਜਾ ਕੇ ਵੇਖ ਮੇਰੇ।
ਇੱਧਰ ਲਾ।
ਆ ਬੂਹਾ ਜਿਹੜਾ ਖੋਲਦਾ ਨਹੀਂ, ਬਹਿ ਗਈਆਂ ਕੰਧਾਂ ਹੀ ਬਹਿ।
ਇਹ ਬੂਹਾ ਨਹੀਂ ਖੋਲਦਾ, ਨਹੀਂ ਖੋਲਦਾ, ਨਹੀਂ ਬੂਹਾ ਨਹੀਂ ਖੋਲਦਾ।
ਤੇ ਕਮਾਈ ਵਾਲਾ ਸਾਧਨ ਇਹਨਾਂ ਦਾ ਕੋਈ ਨਹੀਂ ਹੈਗਾ।
ਓਹੋ,
ਆ ਬੱਚਾ ਮੁੱਕ ਗਿਆ ਚਾਹੇ
ਅੱਛਾ, ਮਾਤਾ ਦੇ ਦੋ ਪੁੱਤ ਆ ਛੋਟੇ ਛੋਟੇ, ਉਹਨਾਂ ਨੂੰ ਪਾਲਦੀ ਵਿਚਾਰੀ, ਪੁੱਤ ਕਿਤੇ ਮਰ ਗਿਆ।
ਛੋਟੇ ਛੋਟੇ ਬੱਚੇ ਉਹਨਾਂ ਦੇ ਕੋਲ ਹੀ ਆ ਜੀ।
ਇਹਨਾਂ ਨਾਲ ਲੱਗੀ ਨੇ।
ਹਾਂਜੀ,
ਅੱਛਾ, ਨਰੇਗਾ ਜਾਂਦੀ ਆ।
ਨਰੇਗਾ
ਹਾਂਜੀ।
ਅੱਛਾ, ਕੋਈ ਨਹੀਂ, ਇਹ ਮੀਂਹ ਮਾ ਹਟਦਾ, ਫਿਰ ਅਫਸਰ ਆਉਣਗੇ, ਸੱਦਾਂਗੇ ਆਪਾਂ, ਫਿਰ ਤੁਸੀਂ ਆਪਣਾ ਲਿਖਾਉਣਾ, ਮੈਂ ਮਦਦ ਕਰੂੰਗਾ ਤੁਹਾਡੀ, ਕੋਈ ਗੱਲ ਦਿਲ ਨਹੀਂ ਛੱਡਣਾ, ਇਹ ਪਰਮਾਤਮਾ ਦੀ ਕਰੋਪੀ ਆ, ਪਰਮਾਤਮਾ ਆਪੇ ਬਲ ਬਖਸ਼ੂ ਆਪਾਂ ਨੂੰ, ਕੋਈ ਗੱਲ ਨਹੀਂ, ਠੀਕ ਹੈ ਨਾ?
ਚਾਹ ਬਣਾ ਲਈਏ ਮਹਾਰਾਜ। ਹਾਂਜੀ ਹਾਂਜੀ
ਹਾਂ, ਨਾ ਨਾ, ਮਾਤਾ ਨੂੰ ਦਵਾਈ ਤੁਸੀਂ ਵੀ ਲਓ ਭਾਜੀ,
ਇੱਕ ਇੱਕੋ
ਇੱਕ ਇੱਕ ਚਲੋ ਤੁਸੀਂ ਵੀ ਤੁਸੀਂ ਵੀ ਲੈ ਲਓ, ਮਾਤਾ ਕੋਲ ਲੈ ਲਓ ਇੱਕ ਤੁਹਾਡੇ ਲਈ।
ਠੀਕ।
ਉਹ ਮੈਂ ਗੁਰਨਾਮ ਨੂੰ ਕਿਹਾ ਹੋਵੇ ਲੱਗੇ ਚੇਅਰਮੈਨ ਸਾਹਿਬ, ਅੱਜ ਵੀ ਦਾਂਗੇ, ਕੱਲ ਪਰਸੋਂ ਹੋਰ ਆ ਜਾਣੀਆਂ, ਫਿਰ ਦੇ, ਕੋਈ ਗੱਲ ਨਹੀਂ।
ਬਾਕੀ ਜਿਹੜੀ ਆ ਲੈ ਲਓ, ਆ ਲੈ ਲਓ, ਜਿਹੜੀ ਬਾਕੀ ਰਹਿ ਗਈ, ਬਾਕੀ ਫੇਰ ਦੇ ਦਿੰਦੇ।
ਜਿਹੜੀ ਜਿਹੜੀ ਤੁਹਾਨੂੰ ਚੀਜ਼ ਚਾਹੀਦੀ ਹੁੰਦੀ ਗੁਰਨਾਮ ਨੂੰ ਦੱਸੀ ਜਾਇਆ ਕਰੋ, ਠੀਕ ਹੈ ਕਿ ਨਹੀਂ?
ਅਸੀਂ ਤੇ ਆਖਾਂ ਦੇ ਪਰ ਇਹਦੀ ਆਪ ਲੋਕ ਮਖੌਲ ਕਰਦੇ ਨੇ, ਤੇਰਾ ਧਾਰੀਵਾਲ ਵਾਲਾ ਕਿੱਥੇ ਗਿਆ?
ਚਲੋ ਕੋਈ ਨੀ।
ਆਹ ਵੇ ਤਾਰੀ ਪਿੰਡ ਆ ਜਿਹੜੇ ਆਪਣੇ ਡੁੱਬ ਗਏ, ਉਹ
ਹਾਂਜੀ, ਇਹ ਵਿਚਾਰੇ ਬੋਲਦੇ ਨਹੀਂ ਗਾੜੀ, ਇਹਨਾਂ ਦੀ ਬਹੁਤ ਲੋਕ ਬੇਇੱਜ਼ਤੀ ਕਰਦੇ ਵੀ ਤੂੰ ਇਸ ਟਾਈਮ ਕਿੱਥੇ
ਉਹ ਕੋਈ ਨਹੀਂ, ਐਵੇਂ ਐਵੇਂ ਕਰੀ ਜਾਂਦੇ, ਕੋਈ ਨਹੀਂ, ਅਸੀਂ ਜਦੋਂ ਇੱਧਰੋਂ।
ਹਾਂਜੀ, ਸਾਰੇ
ਅੱਛਾ ਅੱਛਾ, ਇਹ ਕੀ ਸੀਗਾ ਇੱਥੇ?
ਕਮਰੇ ਕਮਰਾ ਹੀ ਹੈ।
ਇਹ ਸਭ ਕਮਰੇ, ਪਲੇਟਾਂ ਪਲੂਟਾਂ ਸਭ, ਪਾਣੀ ਇਧਰੋਂ ਆਉਂਦਾ ਰਿਹਾ ਨਾ, ਇਧਰੋਂ ਕੰਧਾਂ ਪਾੜ ਕੇ ਥੱਲੇ ਆਉਂਦੀ ਤੇ ਉਧਰੋਂ ਲੰਘਦਾ ਰਿਹਾ ਕਿਤੇ ਪਿੱਛੋਂ ਦੀ
ਹਾਂ, ਥੱਲੇ ਲੰਘ ਗਿਆ।
ਥੱਲੇ ਦੀ।
ਹਾਂਜੀ,
ਹਾਂਜੀ, ਇੱਧਰ ਵੀ ਸਾਰੇ ਬਹਿ ਗਿਆ ਸਾਰੇ।
ਓਹੋ,
ਹਾਂਜੀ, ਸਾਰੇ ਬਹਿ ਗਿਆ।
ਇਹ ਦੇਖੋ ਪਲੇਟਾਂ ਸੀਗੀਆਂ, ਸਭ ਬਹਿ ਗਈਆਂ, ਇਹਦੇ ਬਰਾਬਰ ਫਰਸ਼ ਸੀਗਾ, ਸਭ ਪਾਣੀ ਇਹਦੇ ਵਿੱਚੋਂ ਦੀ ਲੰਘਦਾ ਪਿਆ।
ਪਾਣੀ ਕਿੱਥੋਂ ਲੰਘਿਆ?
ਥੱਲੇ
ਇੱਥੋਂ।
ਫਰਸ਼ ਪਾੜ ਗਿਆ ਵੀਰ ਜੀ, ਉਹ ਦੇਖੋ ਅਗਲੇ ਪਾਸੇ ਸਭ ਲੰਘ ਗਿਆ ਪਾਣੀ ਥੱਲੇ, ਉਹ ਥੱਲੇ ਸਭ ਬਹਿ ਗਈ।
ਸਾਰੇ ਬਹਿ ਗਏ ਇੱਧਰ ਲਏ, ਸਾਰੇ ਇੱਧਰ ਵੀ ਬਹਿ ਗਏ।
ਖਿਆਲ ਰੱਖਿਓ ਉਹਨੂੰ ਪਿੱਛੇ ਡੇਪੂ ਸਾਰਾ ਲੈਂਟਰ, ਕੋਈ ਜੀ ਨਾ ਥੱਲੇ ਆ ਜੇ।
ਠੀਕ ਹੈ ਸਰ।
ਹਾਂ,
ਆਵੇ ਤਰੇੜਾਂ ਆ ਗਈਆਂ ਸਰ।
ਤੇੜਾਂ ਆ ਗਈਆਂ, ਆਹ ਦੇਖੋ ਤੇੜਾਂ ਆ ਗਈਆਂ, ਜੋ ਥੱਲੇ ਬਹਿ ਗਿਆ ਤੇ।
ਉੱਪਰੋਂ ਆ ਗਈਆਂ, ਉੱਪਰ ਉੱਪਰੋਂ ਵੀ ਆ ਗਈਆਂ ਨੇ, ਉੱਪਰੋਂ ਵੀ ਲੈਂਟਰ ਸੀ ਨਾ, ਉੱਪਰ ਵੀ ਕਮਰੇ ਹੈਗੇ, ਉੱਤੇ ਵੀ ਆ ਗਈਆਂ।
ਹੂੰ ਅੱਛਾ ਅੱਛਾ ਅੱਛਾ, ਨਾ ਨਾ ਖਿਆਲ ਰੱਖਿਓ, ਹੋਰ ਕੋਈ ਬੱਚਾ ਬੁੱਚਾ ਨਾ ਜਾਵੇ ਇੱਥੇ ਸੋਇਆ।
ਠੀਕ ਹੈ। ਨਹੀਂ, ਠੀਕ ਜੀ, ਠੀਕ।
ਹਾਂ ਹਾਂ, ਆ ਅੰਦਰ ਵੇਖੋ।
ਹੂੰ
ਆ ਇੱਧਰ ਵੀ ਆ। ਆ ਭਾਜੀ ਵੇਖੋ, ਸਾਰਾ ਬਹਿ ਗਿਆ ਥੱਲੇ, ਸਾਰਾ ਕੰਮ ਖਰਾਬ।
ਠੀਕ ਹੈ। ਹੂੰ ਸਾਰੀ ਕੋਠੀ ਬਹਿ ਗਈ।
ਬਹਿ ਗਈ ਸਰ।
ਆ ਦੇਖੋ, ਸਭ ਆ ਗਿਆ, ਤੇੜਾਂ ਆ ਗਈਆਂ।